ਅੱਲਾ ਆਇਆ ਤਾਂ ਉਹਨੇ ਫੜ ਕੇ ਬਾਂਹ ਤੋਂ ਉਹਨੂੰ ਕਿਨਾਰੇ ਤੇ ਲਾ ਦਿੱਤਾ। ਹੁਣ ਮਗਰ ਕੌਣ ਰਹਿ ਗਿਆ? ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਪਰ ਮੈਂ ਗੱਲ ਕਰਨੀ ਇੱਕ ਤੇ ਭਰੋਸਾ ਰੱਖਣਾ ਹੈ। ਹੁਣ ਮ ਪਿੱਛੇ ਰਹਿ ਗਿਆ ਸਾਡਾ ਹਿੰਦੂ ਵੀਰ। ਉਹਨੇ ਸੋਚਿਆ ਵੀ ਤੂੰ ਹੀ ਯਾਦ ਕਰ ਫਿਰ ਜਿਹਨੂੰ ਮੰਨਣਾ ਹੈ। ਹੱਥ ਜੋੜ ਕੇ ਲੱਗਾ ਬੇਨਤੀ ਕਰਨ, ਹੇ ਰਾਮ ਕਿਰਪਾ ਕਰ, ਬਚਾ, ਤੇਰਾ ਸੇਵਕ ਡੁੱਬਦਾ ਹੀ ਪਿਆ। ਉਹ ਸਿੱਖ ਨੂੰ ਗੁਰੂ ਨਾਨਕ ਨੇ ਪਾਰ ਕਰ ਦਿੱਤਾ ਹੈ, ਮੁਸਲਮਾਨ ਵੀਰ ਨੂੰ ਅੱਲਾ ਨੇ ਪਾਰ ਕਰ ਛੱਡਿਆ ਹੈ। ਹੁਣ ਤੇਰਾ ਮੈਂ ਸੇਵਕ ਆ ਰਾਮ, ਕਰ ਪਾਰ। ਰਾਮ ਨੇ ਵੇਖਿਆ ਵੀ ਆਵਾਜ਼ਾਂ ਮਾਰਦਾ ਪਿਆ, ਚਲੋ ਪਾਰ ਕਰਨਾ ਚਾਹੀਦਾ। ਰਾਮ ਜਦੋਂ ਭੱਜ ਕੇ ਨੇੜੇ ਹੋਣ ਲੱਗਾ, ਕਹਿੰਦਾ, ਹੇ ਕ੍ਰਿਸ਼ਨ ਭਗਵਾਨ ਛੇਤੀ ਕਰ। ਉਹਨੇ ਕਿਹਾ, ਕੀ ਗੱਲ, ਮੇਰੇ ਤੇ ਭਰੋਸਾ ਨਹੀਂ ਰਿਹਾ? ਉਹਨੇ ਕਿਹਾ, ਫਿਰ ਡੁੱਬਣਾ ਤੇ ਡੁੱਬ ਪਿਆ। ਰਾਮ ਜੀ ਵਾਪਸ ਤੁਰ ਗਏ। ਉਹ ਫਿਰ ਲੱਗ ਪਿਆ ਕ੍ਰਿਸ਼ਨ ਕ੍ਰਿਸ਼ਨ ਕਰਨ, ਹੇ ਕ੍ਰਿਸ਼ਨ ਮਹਾਰਾਜ ਪਾਰ ਕਰੋ। ਕ੍ਰਿਸ਼ਨ ਨੇ ਵੇਖਿਆ ਵੀ ਤੇਰਾ ਸੇਵਕ ਡੁੱਬਦਾ ਪਿਆ, ਉਹ ਵੀ ਚੱਲੇ। ਜਦੋਂ ਨੇੜੇ ਲੱਗੇ।